ਹੋਰ ਤੁਹਾਡੀ।
ਸਰ, ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀ ਫੜੇ ਆ, ਕਿੰਨੇ ਫੜੇ ਆ, ਕਿੱਥੇ ਦੇ ਰਹਿਣ ਵਾਲੇ, ਕੀ ਇਹਨਾਂ ਦਾ ਬੈਕਗ੍ਰਾਉਂਡ ਹੈ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਗੁਰਮੀਤ ਸਿੰਘ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਥਾਣਾ ਫਿਲੌਰ ਵਿੱਚ ਪਿਛਲੇ ਅਰਸੇ ਦੌਰਾਨ ਜਿਹੜਾ ਸੀ ਤਰਸੇਮ, ਉਹਦੇ ਕੋਲ ਲੁਧਿਆਣੇ ਨੂੰ ਬਿਲੋਂਗ ਕਰਦਾ ਸੀ, 17,500 ਰੁਪਏ ਦੀ ਖੋਹ ਕੀਤੀ ਸੀ ਹਥਿਆਰਾਂ ਦੇ ਨੋਕ ਦੇ ਉੱਤੇ। ਉਹਦੇ ਵਾਸਤੇ ਇੱਕ ਵਿਸ਼ੇਸ਼ ਟੀਮ ਮੇਰੇ ਵੱਲੋਂ ਹਦਾਇਤ ਤੇ ਬਣਾਈ ਗਈ ਸੀ। ਕਾਰਵਾਈ ਕਰਦਿਆਂ ਹੋਇਆਂ ਤਿੰਨ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਨੇ। ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹਨਾਂ ਦੀ ਪਿਛੋਕੜ ਵੀ ਮਾੜੀ ਹੈ। ਇਹਨਾਂ ਸਾਰੇ ਦੋਸ਼ੀਆਂ ਤੇ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਨੇ। ਇਸ ਵਿੱਚ ਇੱਕ ਦੋਸ਼ੀ ਸ਼ੁਭਮ ਹੈਗਾ ਰਵਿਦਾਸ ਮਹੱਲੇ ਦਾ, ਉਹਨੇ ਪਿਛਲੇ ਦੌਰਾਨ ਵੀ ਕੱਪੜੇ ਦੀ ਦੁਕਾਨ ਦੇ ਉੱਤੇ ਅੰਦਰ ਕਰਕੇ ਕੁੱਟਮਾਰ ਕੀਤੀ ਸੀ, 10,000 ਰੁਪਏ ਦੀ ਲੁੱਟ ਖੋਹ ਕੀਤੀ ਸੀ। ਇਸ ਤੋਂ ਇਲਾਵਾ ਜਿਹੜੇ ਦੂਸਰੇ ਦੋਸ਼ੀ ਹੈਗੇ ਨੇ, ਇਹਨਾਂ ਨੇ ਵੀ ਸੰਗੀਨ ਜੁਰਮ ਕੀਤੇ ਆ ਲੜਾਈਆਂ ਝਗੜਿਆਂ ਦੇ ਅਤੇ ਲੁੱਟਾਂ ਖੋਹਾਂ ਦੇ। ਇਹਨਾਂ ਪਾਸੋਂ ਪੰਜ ਮੋਟਰਸਾਈਕਲ, ਦੋ ਮੋਟਰਸਾਈਕਲ ਅਤੇ ਪੰਜ ਮੋਬਾਈਲ ਜਿਹੜੇ ਆ ਉਹ ਚੋਰੀਸ਼ੁਦਾ ਜਿਹੜੇ ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਖੋਹ ਕੀਤੇ ਸਨ, ਉਹ ਬਰਾਮਦ ਕੀਤੇ ਨੇ।
ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹੋ?
ਇਹ ਤਿੰਨੇ ਦੋਸ਼ੀ ਜਿਹੜੇ ਨੇ ਵੱਖ-ਵੱਖ, ਇੱਕ ਨੇ ਚਾਰ ਵਾਰਦਾਤਾਂ ਕੀਤੀਆਂ ਨੇ, ਇੱਕ ਨੇ ਤਿੰਨ ਤੇ ਇੱਕ ਨੇ ਇੱਕ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਸੀ, ਸਲਾਹ ਕਰਕੇ ਸੱਟਾਂ ਮਾਰਨੀਆਂ ਤੇ ਲੁੱਟਾਂ ਖੋਹਾਂ ਕਰਨੀਆਂ। ਇਹਨਾਂ ਦੇ ਉੱਤੇ ਅਸੀਂ 111 ਬੀਐਨਐਸ ਦਾ ਧਾਰਾ ਲਾਈ ਹੈ, ਜਿਸ ਤੇ ਮਿਨੀਮਮ ਸਜ਼ਾ ਜਿਹੜੀ ਉਹ 10 ਸਾਲ ਦੀ ਹੈ।
ਕੀ ਰਿਮਾਂਡ ਲਿਆ ਗਿਆ ਇਹਨਾਂ ਦਾ?
ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਸ ਤੋਂ ਬਿਨਾਂ ਜਿਹੜੀਆਂ ਹੋਰ ਵਾਰਦਾਤਾਂ ਇਹਨਾਂ ਕੀਤੀਆਂ, ਉਹ ਉਹਨਾਂ ਬਾਰੇ ਵੀ ਪੁੱਛਗਿੱਛ ਕਰਕੇ ਤੇ ਸਾਹਮਣੇ ਲਿਆਂਦੀਆਂ ਜਾਣ।
ਕੀ ਇਹਨਾਂ ਦੇ ਹੋਰ ਵੀ ਸਾਥੀ ਨੇ, ਇਕੱਲੇ ਇਹੀ ਤਿੰਨੋਂ ਹੀ?
ਇਹਨਾਂ ਦੇ ਰਿਮਾਂਡ ਦੌਰਾਨ ਇੱਕ ਦੋ ਸਾਥੀ ਹੋਰ ਹੋ ਸਕਦੇ ਆ। ਉਹ ਪੁੱਛਗਿੱਛ ਦੌਰਾਨ ਜੇ ਆਏ ਤੇ ਉਹਨਾਂ ਨੂੰ ਇਹ ਜਲਦੀ ਇਹਦੇ ਵਿੱਚ ਨਾਮਜ਼ਦ ਕਰਕੇ ਤੇ ਗ੍ਰਿਫਤਾਰ ਕੀਤਾ ਜਾਵੇ।
ਕੀ ਲੱਗਦਾ ਫਿਲੌਰ ਤੋਂ ਵੀ ਵਾਰਦਾਤ ਇਹਨਾਂ ਨੇ ਬਾਹਰ ਦਿੱਤੀਆਂ, ਅੰਜਾਮ ਕੀਤਾ?
ਹਜੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ, ਇਹ ਲੋਕਲ ਫਿਲੌਰ ਦੀਆਂ ਨੇ ਤੇ ਦੌਰਾਨੇ ਰਿਮਾਂਡ ਇਹਦਾ ਹਾਸਲ ਕਰਕੇ ਸ਼ਾਇਦ ਲੁਧਿਆਣੇ ਸਾਈਡ ਜਾਂ ਨਵਾਂ ਸ਼ਹਿਰ ਸਾਈਡ ਦੀਆਂ ਕੁਝ ਵਾਰਦਾਤਾਂ ਹੈਗੀਆਂ ਨੇ, ਉਹ ਕਲੀਅਰ ਕੀਤੀਆਂ ਜਾਣਗੀਆਂ।